ਪਰਮੀ ਸਿੰਘ ਕਿੱਥੇ ਰਹੇ ਆ ਪਿੰਡ ਰਾਜਾ ਦਾ ਕੀ ਗੱਲ ਬਾਤ ਹੋਈ ਸੀ ਗੱਲ ਬਾਤ ਜਿਹੜੀ ਕੱਲ ਹੋਈ ਆ ਉਹ ਐ ਦਾਵਾ ਵੀ ਇਹ ਮੋਰ ਬਾਰ ਵੀ ਮੇਰੀ ਘਰ ਦੀ ਜਿਹੜੀ ਆ 17 ਤਰੀਕ ਨੂੰ ਮੈਂ ਜੇਲ੍ਹ ਚਾਉਣਾ ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ ਤੇ ਆਪਣਾ 13 12 ਨੂੰ 17 ਨੂੰ ਮੈਂ ਘਰ ਆਵਣਾ 13 ਨੂੰ ਤੇ ਮੇਰੇ ਘਰੋਂ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ ਘਰ ਮੌਜੂਦ ਨਹੀਂ ਸੀ ਤੇ ਮੈਂ ਇਹਦੀ ਭੈਣ ਤਾਂ ਇਹਦੀ ਧੀ ਉਹਨੂੰ ਪੁੱਛਿਆ ਤਾਂ ਉਹਨੇ ਆਪਨੇ ਮਾਪਿਆਂ ਦੇ ਮਾਤਾ ਪਿਤਾ ਦੇ ਨਾਲ ਪਿਆ ਕੇ ਚੱਲ ਗਈ ਆ ਉਹਨਾਂ ਨੇ ਅਸੀਂ ਫਿਰ ਠਾਣੀ ਇਥੇ ਲਖਾਇਆ ਸੀ ਆਪਣੇ ਪਿੰਡ ਰਾਜਾ ਤਾਲ ਚੋਂ ਕਿ ਅਸੀਂ ਦਰਖਾਸਤ ਵੀ ਦਿੱਤੀ ਸਾਰਾ ਕੁਝ ਲਿਖ ਕੇ ਜੋ ਹਾਈ ਕੋਰਟ ਦਾ ਸਾਡੇ ਕੋਲ ਮੈਟਰ ਆ ਕਾਪੀ ਨਾਲ ਲਈ ਆ ਫਿਰ ਇਹਨਾਂ ਭਾਜੀ ਉਹਨਾਂ ਨਾਲ ਗੱਲ ਕੀਤੀ ਜਾਂਦਾ ਵੀ ਕੋਈ ਨਾ ਆਪਾਂ ਰਿਸ਼ਤੇਦਾਰ ਆ ਉਹਨਾਂ ਨੇ ਬੈਠ ਕੇ ਵਿਚਾਰ ਕਰ ਲੈਣੇ ਆ ਪਿੰਡ ਦਾ ਕੋਈ ਮੋਹਤਵਾਰ ਵਿਅਕਤੀ ਲੈ ਕੇ ਤੇ ਅਹੀਂ ਮੂਲੇ ਚੱਕ ਹ ਇਹ ਆਪਣੇ ਮੋਹਤਵਾਰ ਵਿਅਕਤੀ ਨੇ ਇਹਨਾਂ ਹਾਲਤਾਂ ਮੂਲੇ ਚਾਕ ਆਪਾਂ ਕਿਸੇ ਮੋਹਰਬਾਰ ਵਿਅਕਤੀ ਦੇ ਘਰ ਬੈਠ ਕੇ ਉਹਨਾਂ ਨੇ ਸਾਡੇ ਕਿਤੇ ਮਸਲਾ ਹੱਲ ਕਰਦੇ ਆ ਤੇ ਸਰਪੰਚ ਘਰ ਮੌਜੂਦ ਨਹੀਂ ਉਹ ਇਹਨਾਂ ਹਮੇ ਆਜਨਾ ਕੋ ਡੇਢੋ ਘੰਟੇ ਬਾਅਦ ਆਇਆ ਵਾ ਜਦੋਂ ਉਹਨਾਂ ਨਾਲ ਗੱਲਬਾਤ ਉਹਨੇ ਅੱਗੇ ਚਾਹਾਂਗੇ ਦਿਨਾਂ ਨੂੰ ਟਾਈਮ ਬਣਾ ਕੇ ਤੈਨੂੰ ਦੱਸ ਦੇਾਂਗੇ ਉਦੇ ਘਰੋਂ ਨਿਕਲੇ ਆ ਤੇ ਰਸਤਾ ਰੋਕੀ ਖੜੇ ਸੀ ਇਹਨਾਂ ਸਾਡੀ ਗੱਡੀ ਡਾਕ ਕੇ ਉਸ ਨੂੰ ਖਿੱਚ ਕੇ ਮਨੂੰ ਮੇਰੀ ਮਾਰਕਟਾਈਜ਼ ਕਰਨੀ ਸ਼ੁਰੂ ਕਰ ਦਿੱਤੀ ਆ ਵੇਖੋ ਕਮੀਜ਼ ਵੀ ਪਾਟਾਂ ਇੱਕ ਸੋਰਾ ਮੇਰਾ ਤੇ ਬਾਕੀ ਅਣਪਛਾਤੀ ਵਿਅਕਤੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ ਜੀ ਨਾਮ ਤੁਹਾਡੇ ਦਾ ਇਹ ਰੇਦ ਪ੍ਰਕਾਸ਼ ਸਿੰਘ ਜੀ ਇਹ ਮੂਲਾ ਚੱਕ ਕਿੱਦਾਂ ਦੀ ਗੱਲ ਹੈ ਜੀ ਇਹ ਗ੍ਰਾਮ ਚਾਈਓ ਇਹ 3 ਵਜੇ ਦੇ ਕਰੀਬ ਕੱਲ੍ਹ ਕੱਲ ਵੀ ਜੀ ਕਿੱਦਾਂ ਫਿਰ ਪਿੰਡਾਂ ਚਾਈਓ ਇਹਨਾਂ ਨੇ ਭਾਜੇ ਨੇ ਇੱਕ ਏਸ਼ ਦੇ ਕਨਾਲ ਹੋਰ ਮੋਤਵਰ ਵਿਅਕਤੀ ਹੈ ਨਾ ਬੜੇ ਜ਼ੋਰ ਦੇ ਨਾਲ ਡੱਕ ਡੋ ਕੇ ਹੂੰ ਉਹ ਥੋਂ ਫੇਰ ਪਰ ਉਹ ਮੈਨੂੰ ਧੂਕ ਕੇ ਆਪਣੀ ਗੱਡੀ 'ਚ ਲਾਦ ਕੇ ਤੇ ਲੈ ਗਏ ਆਂਦੇ ਵੀ ਇਹਨੂੰ ਹੋਰ ਆਣ ਪਛਾਤੀ ਜਗ੍ਹਾ ਤੇ ਖੜਨਾ ਪਰ ਜਦੋਂ ਇਹਨਾਂ ਗੱਡੀ ਖਿੱਚੀ ਦਵਾ ਦਾ ਠਾਣੇ ਵਾਲੇ ਨੂੰ ਫਿਰ ਉਹ ਦਵਾ ਦਾ ਉਹਨਾਂ ਵੀ ਸਮਝ ਗਏ ਕਿ ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਾ ਉਲਟ ਹੋ ਜਾਵੇ ਫਿਰ ਇੱਕ ਹੀ ਮਾਲੇ ਗੇਟ ਲੈ ਗਏ ਨੇ ਆਪ ਗੱਡੀ ਦੇ ਲਾਦ ਕੇ ਠਾਣਾ ਕੀ ਮਾਲੇ ਗੇਟ ਉਥੇ ਇੱਕ ਬੰਦਾ ਮੈਨੂੰ ਇਸ ਤਰ੍ਹਾਂ ਬਾਹਾਂ ਫੜੀ ਜਾਂਦਾ ਨਾਲ ਸਾਰੇ ਉਹ 4-5 ਵਿਅਕਤੀ ਨਾਲ ਹੀ ਨੇ ਹੂੰ ਉਥੇ ਸਰਕਾਰੀ ਕੈਮਰੇ ਲੱਗੇ ਜਿਉ ਸਭ ਕੁਝ ਸਾਹਮਣੇ ਆ ਜਾਣਾ ਹਾਂ ਜੀ ਹਾਂ ਕੰਡੈਪ ਕਰਕੇ ਇਹਨਾਂ ਨੂੰ ਉਥੇ ਜਾ ਕੇ ਮੜ ਕੇ ਫਿਰੇ ਇਹਨਾਂ ਨੇ ਆਂਦੇ ਵੀ ਇੱਥੇ ਪਰਚਾ ਪਾਉ ਪਿਸਤੌਲ ਪਾ ਕੇ ਪਰ ਉਹਨਾਂ ਖੈ ਜਿਹੜੀ ਅਸੀਂ ਗੱਲ ਬਾਤ ਸਲੀਆ ਤੇ ਉਹ ਸੁਣਾਗੇ ਤੇ ਅਸੀਂ ਇਹਦਾ ਮੁਲਾਜ਼ਾ ਵੀ ਕਰਾਵਾਂਗੇ ਤੇ ਜਿਹੜੀ ਬੰਦੀ ਕਾਰਵਾਈ ਦੋਵਾਂ ਤਰ੍ਹਾਂ ਦੇ ਕੀਤੀ ਜਾਊ ਤੇ ਇਹਨਾਂ ਨੂੰ ਕੋਈ ਹੱਕ ਨਹੀਂ ਗਾਉ ਕਾਨੂੰਨ ਨੂੰ ਹੱਥੇ ਚ ਲੈਣਾ ਜੇ ਸਾਡੀ ਗਲਤੀ ਸਾਨੂੰ ਉਥੇ ਘੇਰ ਛੱਡਦੇ ਗੱਡੀ ਰੋਕ ਛੱਡਦੇ ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਹੀ ਸਾਨੂੰ ਗੱਡੀ ਚਲ ਜਾ ਮਨੂੰ ਲਾਦ ਕੇ ਲੈ ਜਾਂਦਾ ਕੰਨ ਨਾਇਬ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਨੂੰ ਹੱਥ ਲੈਣਾ ਕਿਸੇ ਦਾ ਵੀ ਇਹੋ ਜਿਹਾ ਬੰਦਾ ਨਹੀਂਗਾ ਇਹ ਕੰਮ ਹੈ ਪੁਲਿਸ ਦੇ ਮੈਂ ਮੰਗਦਾ ਵਾਂ ਵੀ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੋ ਮੇਰੀ ਕਾਲੇ ਨਾਲ ਬੀਤੀ ਕੀਤੀ ਜਾਂ ਮੇਰੇ ਕੇਸਾਂ ਦੀ ਕੀਤੀ ਆ ਮੇਰੀ ਪੱਗ ਇਹਨਾਂ ਦੇ ਕੋਲ ਆ ਮੇਰਾ ਫੋਨ ਇਹਨਾਂ ਦੇ ਕੋਲ ਆ ਤੇ ਸਾਡਾ ਇਨਸਾ ਇਹਨਾਂ ਤੇ ਬੰਦੀ ਕਾਰਵਾਈ ਸਾਰੇ ਬੰਦਿਆਂ ਤੇ ਕੀਤੀ ਜਾਵੇ ਇਹ ਸੀਸੀਟੀਵੀ ਕੈਮਰੇਜ ਦੇ ਥਾਣੇ ਲੱਗੇ ਉਸੋਂ ਫੋਟੋ ਚ ਲਈ ਜਾਵੇ ਕਿਹੜੇ ਕਿਹੜੇ ਬੰਦੇ ਨੇ ਉਹ ਨਾਲ ਮੌਜੂਦ ਨੇ ਸਾਰੇ ਹਾਂ ਜੀ ਤੇ ਜਿਹੜੇ ਪਹਿਲਾਂ ਮੇਰੀ ਭੈਣ ਦੇ ਸਾਡਾ ਮਾਰੀਆਂ ਸਾਰੇ ਵਿਅਕਤੀਆਂ ਦੇ ਜਾਂ ਇਹ ਮੇਰੇ ਘਰ ਇਹਨਾਂ ਨੂੰ ਇੰਟਰਫੇਅਰ ਕਰਨਾ ਮਨਾਹੀ ਜਿਹੜੇ ਵੀ ਵਿਅਕਤੀ ਮੇਰੇ ਦੋ ਨੰਬਰ ਚੱਲਦੇ ਨੇ ਮੈਂ ਤਰਖਾਸ਼ ਦਿੱਤੇ ਹੋਏ ਨੇ ਠਾਣੇ ਉਹਨਾਂ ਦੀਆਂ ਡਿਟੇਲਾਂ ਕਢਾਈਆਂ ਜਾਣ ਇਹ ਮੇਰਾ ਘਰ ਜਾੜਨ ਦੇ ਵਿੱਚ ਕਿਹੜਾ ਕਿਹੜਾ ਹੱਥ ਆ ਸਾਰਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮਨਨ ਇਨਸਾਫ ਦਵਾਇਆ ਜਾਵੇ ਇਹ ਮੇਰੀ ਬੇਨਤੀ ਹੈ ਤੇ ਮੇਰੀ ਨੂੰ ਮੇਰੇ ਮੱਥੇ ਲਾਇਆ ਜਾਵੇ ਕੱਲ ਵੀ ਨਹੀਂ ਲਾਇਆ ਉਹਨਾਂ ਜੀ ਉਦੋਂ ਦਾ ਲਾਇਆ ਨਹੀਂਗਾ ਮੈਨੂੰ ਸ਼ੱਕ ਹੈ ਵੀ ਆਹ ਜਿਹੜੀ ਚੀਜ਼ ਆ ਨਾ ਇਹ ਤੂੰ ਉਹਨਾਂ ਕੋਈ ਖੁੰਦਸ਼ ਕਰਦੇ ਹੋਣ ਉਹਨੋ ਕਿਤੇ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਕਰ ਦੇਣ ਵੀ ਤੂੰ ਸਾਡੇ ਖਿਲਾਫ ਰੇਟ ਪਾਈ ਸੀ ਉਹਦਾ ਵੀ ਕਰ ਸਕਦੇ ਨੇ ਇੱਕ ਨਾ ਸਾਡੇ ਹਾਂਜੀ ਗੱਲਬਾਤ ਨਹੀਂ ਤੇੜੀ ਨਾਲ ਦੀ ਨਾ ਜੀ ਗੱਲਬਾਤ ਨਹੀਂ ਹੋਈ ਹਾਂਜੀ ਕੱਲ ਕੱਲ ਵੀ ਉਹਨਾਂ ਬੰਦਿਆਂ ਨੇ ਪੰਚਾਇਤ ਸਾਡੀ ਨੇ ਆਖਿਆ ਇਹਨਾਂ ਨੇ ਵੀ ਤੁਸੀਂ ਇੱਥੇ ਮਗਾਓ ਇਹ ਆਪਣੇ ਇੰਚਾਰਜ ਸਾਹਿਬ ਨੇ ਵੀ ਆਖਿਆ ਅਨਗੜ ਵਾਲਿਆਂ ਨੇ ਵੀ ਉਹਨਾਂ ਨੂੰ ਮਗਾਓ ਇੱਥੇ ਆਂਦੇ ਨੇ ਘਰ ਜਾ ਕੇ ਬਿਆਨ ਲਿਆ ਇੱਥੇ ਨਹੀਂ ਲਿਵਣੀ ਇਹਦੇ ਮੱਥੇ ਨਹੀਂ ਲਾਉਣਾ ਕਰਾਉਣਾ ਮੇਰੇ ਮੱਥੇ ਲਾਇਆ ਜਾ ਅੱਜ 25 8 25 ਨੂੰ ਗੁਰਮਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਦੇ ਅਗੇ ਸਤਜਵੀਰ ਦੇ ਕੌਰ ਉਹਦੀ ਵਾਈਫ ਜਿਹੜੀ ਰਾਜਵੀਰ ਕੌਰ ਹੈ ਇਹ ਉਹਦੇ ਸੋਹਰੇ ਪਿੰਡ ਜਿਹੜੇ ਮੂਲੇਚੱਕ ਉੱਥੇ ਚਲੇ ਗਈ ਸੀ ਜਿੰਨੂੰ ਉਹ ਨਾੜਮਤੁਰਾਂ ਦੇ ਲੈਣ ਵਾਸਤੇ ਮੂਲੇਚੱਕ ਪਿੰਡ ਗਿਆ ਸੀਗਾ ਜੋ ਉੱਥੋਂ ਦੇ ਸਰਪੰਚ ਦੇ ਘਰੋਂ ਬੈਠੇ ਸੀ ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਮੇਰੇ ਅੱਖੀਂ ਨਹੀਂ ਆਉਂਦੇ ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੁੰਦੇ ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇਚੱਕ ਪਿੰਡ ਲਾਗੇ ਉਹਦੇ ਸਾਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਚੱਕ ਕੇ ਗੱਡੀ ਚ ਪਾ ਕੇ ਥਾਣੇ ਲੈ ਗਏ ਸੀਗੇ ਜਿਸ ਤੋਂ ਸੱਚੂ ਸਾਹਿਬ ਨੇ ਉਹਨਾਂ ਨੂੰ ਫਾਰਕ ਕਰਵਾਤਾ ਅੱਜ ਸਾਡੇ ਕੋਲੋਂ ਆਏ ਨਹੀਂ ਕੁੱਟਮਾਰ ਦੇ ਮਸਲੇ ਵਿੱਚ ਤੇ ਅਸੀਂ ਉਹਨਾਂ ਨੂੰ ਸਮਝਾ ਦਿੱਤਾ ਸੀਗਾ ਕਿ ਕਾਰਵਾਈ ਜਿਹੜੀ ਹੈ ਘਟਕੀ ਮਾ ਥਾਣੇ ਹੋਣੀ ਹੈ ਇਸ ਤੋਂ ਇਲਾਵਾ ਜਿਹੜੀ ਉਹਦੀ ਵਾਈਫ ਹੈ ਉਹਨੇ ਲਾ ਮੈਰਿਜ ਕਰਾਈ ਸੀ ਤੇ ਉਹਨੇ ਇੱਕ ਪਟੀਸ਼ਨ 2009 ਵਿੱਚ ਆਪਣੇ ਸਾਰੇ ਪਰਿਵਾਰ ਦੇ ਖਰਾਬ ਆਏ ਸੀ ਜਿਦੇ ਵਿੱਚ ਉਹਨੇ ਉਹਨਾਂ ਨੂੰ ਖਤਰਾ ਦਰਸਾਇਆ ਸੀਗਾ ਜਿਹੜੀ ਉਸੇ ਕੰਪਲੇਂਟ ਦਾ ਨੇ ਅਡੀਸ਼ਨ ਦਾ ਹਵਾਲਾ ਦੇ ਕੇ ਕੰਪਲੇਂਟ ਦਿੱਤੀ ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ ਤੇ ਰਾਜਵੀਰ ਕੌਰ ਨੂੰ ਬੁਲਾਇਆ ਗਿਆ ਵਾ ਵੀ ਉਹਨੂੰ ਕੋਈ ਬੰਦੀ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਸਹੁਰਾ ਪਰਿਵਾਰ ਦਬਾ ਕੇ ਤੁਹਾਨੂੰ ਰੱਖ ਰਿਹਾ ਜੋ ਉਹਦੀ ਆਪਣੀ ਮਰਜ਼ੀ ਹੋਏਗੀ ਉਹਦੇ ਮੁਤਾਬਿਕ ਕਾਰਵਾਈ ਹੋਵੇਗੀ